ਸੋ ਅ, ਰਾਜਬਾਗ ਦੀ ਵੀ ਸਾਰੀ ਸੰਗਤ ਇੱਥੇ ਪਹੁੰਚੀ ਹੈ। ਸੋ ਅ, ਤੁਸੀਂ ਵੀ ਆਪਣੇ ਵਿਚਾਰ ਜਿਹੜੇ ਸੰਗਤਾਂ ਨਾਲ ਇੱਕ ਵਾਰੀ ਸਾਂਝੇ ਕਰ ਦਿਓ।
ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹਿ ਬਖਾਨ। ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੋ ਸ਼ਹੀਦੀ ਪੁਰਬ ਸਾਰੇ ਸੰਸਾਰ ਦੇ ਵਿੱਚ, ਸਾਰੇ ਸੰਸਾਰ ਦੇ ਵਿੱਚ ਕੀ, ਖਾਸ ਕਰਕੇ ਦੇਸ਼ ਦੇ ਵਿੱਚ, ਜਿੱਥੇ ਸਾਡੀਆਂ ਸ਼੍ਰੋਮਣੀ ਕਮੇਟੀਆਂ, ਪ੍ਰਬੰਧਕ ਕਮੇਟੀਆਂ, ਉੱਥੇ ਸਰਕਾਰਾਂ ਵੀ ਸਾਰੀਆਂ ਯਤਨ ਕਰਦੀਆਂ ਹਨ। ਦੇਰ ਆਈ ਦਰੁਸਤ ਆਈ। ਮੈਂ ਪ੍ਰਚਾਰਕ ਹੋਣ ਦੇ ਨਾਤੇ ਸਟੇਟ ਦਾ ਕਈ ਸਾਲਾਂ ਤੋਂ ਕਹਿ ਰਿਹਾ ਸਾਂ, ਇਹ ਪੁਰਬ ਸਿਰਫ ਸਿੱਖਾਂ ਤੱਕ ਸੀਮਤ ਨਾ ਹੋਵੇ, ਕਿਉਂਕਿ ਇਸ ਦੇਸ਼ ਦੇ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣਾ ਬਲੀਦਾਨ ਦਿੱਤਾ ਹੈ। ਔਰ ਮੇਰੀ ਕਈ ਵਾਰ ਹਿੰਦੂ ਭਰਾਵਾਂ ਦੇ ਨਾਲ, ਮੇਰੇ ਸੱਜਣ ਮਿੱਤਰਾਂ ਨਾਲ ਡਿਸਕਸ ਹੁੰਦੀ ਹੈ, ਵਿਚਾਰ ਚੱਲਦੀ ਹੈ। ਮੈਂ ਹਿੰਦੂ ਭਰਾਵਾਂ ਨੂੰ ਕਈ ਵਾਰ ਕਹਿੰਦਾ ਰਹਿੰਦਾ ਕਿ ਤੁਸੀਂ ਜਦੋਂ ਟਿੱਕਾ ਲਗਾਉਂਦੇ ਹੋ ਤੇ ਟਿੱਕਾ ਲਾਉਣ ਤੋਂ ਪਹਿਲਾਂ ਪੰਜ ਵਾਰ ਘੱਟ ਤੋਂ ਬਾ- ਘੱਟ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਨਾਂ ਜ਼ਿਕਰ ਕਰਨਾ ਚਾਹੀਦਾ। ਕਿਸੇ ਸ਼ਾਇਰ ਨੇ ਬਹੁਤ ਸੁੰਦਰ ਕਿਹਾ, ਅਗਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹੀਦੀ ਨਾ ਦਿੰਦੇ, ਗੁਰੂ ਗੋਬਿੰਦ ਸਿੰਘ ਆਪਣੇ ਚਾਰ ਬੱਚੇ ਨਾ ਸਾਹਿਬਜ਼ਾਦੇ ਕੁਰਬਾਨ ਕਰਾਉਂਦੇ, ਆਪਣਾ ਸਾਰਾ ਪਰਿਵਾਰ ਨਾ ਵਾਰਦੇ, ਤਾਂ ਹਿੰਦੁਸਤਾਨ ਦਾ, ਇਸ ਭਾਰਤ ਵਰਸ਼ ਦਾ ਕੋਈ ਨਕਸ਼ਾ ਹੋਰ ਹੋਣਾ ਚਾਹ ਹੋਣਾ ਸੀ। ਇਸ ਲਈ ਸ਼ਾਇਰ ਲਿ- ਲਿਖਦਾ ਹੈ, पूजा न होती, पाठ न होता, धर्म न होता, धर्म स्थान न होते, वेद शास्त्र ग्रंथ न होते, धर्म के निशान न होते, बहू बेटियों की इज्जत सुरक्षित न होती, सभी के सब गुलाम होते। अगर गुरु गोबिंद सिंह के हाथ में शमशीर न होती तो हिंदुस्तान की तस्वीर कुछ और होती। इसलिए जिनके दिन मनाते हो, तिनकी बात भी माना करो। ਅੱਜ ਇੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਮਨਾਉਂਦੇ ਆ ਤੇ ਸਾਨੂੰ ਉਹਨਾਂ ਦੇ ਜਿਹੜਾ ਹੱਕ ਸੱਚ ਦੇ ਲਈ, ਇਨਸਾਨੀਅਤ ਦੇ ਲਈ ਕੁਰਬਾਨੀ ਦਿੱਤੀ ਹੈ ਤੇ ਮੁਬਾਰਕ ਦੇ ਪਾਤਰ ਹਨ। ਖਾਸ ਕਰਕੇ ਜਿੱਥੇ ਸ਼੍ਰੋਮਣੀ ਕਮੇਟੀ ਹੈ, ਉੱਥੇ ਸਰਕਾਰਾਂ ਵੀ ਯਤਨ ਕਰਦੀਆਂ ਹਨ ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਕਸ਼ੇ ਕਦਮ ਤੇ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਗਰ ਕੀਰਤਨ ਇੱਥੇ ਵੀ ਪਹੁੰਚੂ ਅ, ਪਹੁੰਚਣ ਵਾਲਾ ਹੈ। ਸੋ ਤੁਸੀਂ ਇੱਥੇ ਵੀ ਸੰਗਤਾਂ 'ਚ ਉਤਸ਼ਾਹ ਦੇਖ ਸਕਦੇ ਹੋਗੇ, ਕਾਫੀ ਉਤਸ਼ਾਹ ਸੰਗਤਾਂ ਜਿੱਥੇ ਵੀ ਦੇਖਣ ਨੂੰ ਮਿਲ ਰਿਹਾ ਹੈ। ਫੁੱਲਾਂ ਦੇ ਅ, ਜਿਹੜੀ ਵਰਖਾ ਨਾਲ ਅ, ਇੱਥੇ ਵੀ ਪਾਲਕੀ ਸਾਹਿਬ ਦਾ ਫਿਰ ਤੋਂ ਇੱਕ ਵਾਰੀ ਜੀ ਆਇਆਂ ਨੂੰ ਕੀਤਾ ਜਾਵੇਗਾ। ਲਾਸਟ ਪਵਾੜ ਅ, ਪੜਾਅ ਅਸੀਂ ਤੁਹਾਨੂੰ ਵਿਜੇਪੁਰ ਵਿਖੇ, ਸੁਆਂਖਾ ਵਿਖੇ ਦੱਸਿਆ ਸੀ, ਹੁਣ ਜਿਹੜਾ ਰਾਜਬਾਗ ਵਿਖੇ ਪਹੁੰਚਣ ਵਾਲਾ ਹੈ। ਸੋ ਅੱਗੇ ਵੀ ਅਸੀਂ ਜਿਹੜਾ ਲਖਨਪੁਰ ਪੜਾਅ ਜਿਹੜਾ ਕੀਤਾ ਜਾਵੇਗਾ, ਅਸੀਂ ਤੁਹਾਨੂੰ ਉੱਥੇ ਲਾਈਵ ਦੱਸਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।